ਬਹੁਤ ਸੋਹਣੀ।
ਬਹੁਤ ਵਧੀਆ।
ਚੱਲ ਵੀ ਇਹ ਪਿਆਰਾ ਵੀਰ ਆਪਦਾ।
ਬਾਈ ਨੂੰ ਸਕੂਟਰ ਦਿੱਤਾ ਦਲੇਰ ਨੂੰ, ਦੋ ਦਿੱਤੇ ਆ, ਇੱਕ ਲੈ ਗਿਆ ਪਹਿਲਾਂ, ਘੰਟਾ ਕੁ ਹੋ ਗਿਆ ਪਹਿਲਾਂ ਇੱਕ ਲੈ ਗਿਆ, ਇੱਕ ਆ ਦਿੱਤਾ ਤੇ ਮੈਨੂੰ ਲੱਗਦਾ ਦੋ ਹੋਰ ਭਾਲਦੇ ਆ, ਕਹਿੰਦੇ ਵੀ ਸਾਡੀ ਲੇਬਰ ਬਹੁਤ ਆ ਇਹਨਾਂ ਕੋਲੇ ਕੰਮ ਕਰਨ ਵਾਲਾ, ਤੇ ਉਹਦੇ ਲਈ ਦੋ ਹੋਰ ਦੇਵਾਂਗੇ ਸ਼ਾਇਦ ਅ, ਇੱਕ ਦੋ ਦਿਨਾਂ ਚ ਨਾ, ਆਹ ਮਹੀਨੇ ਮਹੀਨੇ ਦੇ ਵਿੱਚ ਲੈ ਜਾਓਗੇ ਲੱਗਦਾ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਸੀਂ ਦੱਸ ਸਕਦੇ ਆ ਵੀ ਕੁਆਲਿਟੀ, ਬੈਟਰੀਆਂ, ਕੋਈ ਪ੍ਰੋਬਲਮ ਨਹੀਂ ਆਊ।
ਸਰਵਿਸ ਬਹੁਤ ਵਧੀਆ ਵਾ। ਜਿਹੜੇ ਆਮ ਬੰਦੇ ਹੁੰਦੇ ਆ, ਉਹ ਸਕੂਟਰੀ ਵੇਚ ਦਿੰਦੇ ਆ, ਮੁੜ ਕੇ ਪੁੱਛਦੇ ਨਹੀਂ। ਇਹ ਬਾਈ ਕਹਿੰਦਾ ਵਾ ਜਦੋਂ ਮਰਜ਼ੀ ਆ ਜਾਓ ਮੇਰੇ ਕੋਲੇ।
ਸਾਡੀ ਗੱਡੀ, ਦੋ ਬੰਦੇ ਮਕੈਨਿਕ ਤੇ ਹੈਲਪਰ, ਕਿਤੇ ਵੀ ਕਿਤੇ ਸਕੂਟਰ ਨੂੰ, ਹਾਂ ਇਹ ਮਸ਼ੀਨਰੀ ਆ ਚੱਲਦੀ, ਕਿਤੇ ਵੀ ਖਰਾਬ ਹੋ ਸਕਦੀ ਆ।
ਹਾਂ,
ਸਾਡੀ ਗੱਡੀ ਤੇ ਹੈਲਪਰ ਤੇ ਮਕੈਨਿਕ ਉੱਥੇ ਪਹੁੰਚਣਗੇ, ਵੀਹਾਂ ਮਿੰਟਾਂ ਦਾ ਟਾਈਮ ਹੋਊਗਾ ਉਹਦੇ ਕੋਲ, ਵੀਹਾਂ ਮਿੰਟਾਂ 'ਚ ਜਾ ਕੇ ਉਹਨੂੰ ਸਕੂਟਰ ਨੂੰ ਸਹੀ ਕਰਕੇ ਚੱਲਦਾ ਕਰਨਗੇ।
ਇਹ ਵੀਰ ਦੀ ਆਹੀ ਗੱਲ ਵਧੀਆ ਲੱਗੀ ਮੈਨੂੰ।
ਬਾਕੀ
ਅਸੀਂ ਹਾਂ ਅਸੀਂ ਲਏ ਆ, ਦੋ ਸਕੂਟਰ ਲਏ ਆ ਤੇ ਓਲਾ ਦੀ ਸਕੂਟਰੀ ਵੇਚੀ ਆ, ਉਹ ਡੇਢ ਲੱਖ ਦੀ ਲਈ ਆ। ਇਹ ਤਾਂ ਬਹੁਤ ਘੱਟ ਆ, ਇਹ ਤਾਂ ਰੇਟ ਹੀ ਬਹੁਤ ਘੱਟ ਆ।
ਬਾਕੀ ਤੁਹਾਨੂੰ ਸਟੋਰ 'ਤੇ ਉੱਪਰ ਪੂਰਾ ਸਪੇਅਰ ਪਾਰਟ ਜਾਂ ਸਰਵਿਸ ਪੂਰੀ ਵਧੀਆ ਲੱਗੀ?
ਹਾਂਜੀ ਹਾਂਜੀ ਹਾਂ, ਪਿਆਰਾ,
ਫੁੱਲ ਸਪੇਅਰ ਪਾਰਟ ਸਾਰਾ ਕੁਛ, ਨੈਕਸਟ ਟਾਈਮ ਕੋਈ ਰਿਪੇਅਰ ਕਰਾਉਣੇ ਆ ਤਾਂ?
ਬਹੁਤ ਵਧੀਆ ਸਰਵਿਸ ਆ ਜੀ।
ਠੀਕ।
ਟੋਟਲ ਸਮਾਨ ਆਪਣਾ ਮੈਂ ਆਹ ਦੂਜੇ ਸਪੇਅਰ ਪਾਰਟ ਦਾ ਟੋਟਲ ਸਮਾਨ ਇੱਥੇ ਮਿਲਦਾ, ਕੌਂਕੇ ਕਲਾਂ, ਵੱਡੇ ਕੌਂਕੇ ਕਲਾਂ, ਜਗਰਾਉਂ ਦੇ ਕੋਲੇ ਆ, ਨਾਨਕਸਰ ਦੇ ਕੋਲੇ ਆ। ਵੀ ਵੀਰ ਆਓ, ਸਾਰੇ ਆਓ, ਇੱਕ ਵਾਰੀ ਮੌਕਾ ਦਿਓ ਸਾਨੂੰ ਵੀ।
ਇੱਕ ਵਾਰੀ ਵੀਰ ਜੀ ਆ ਕੇ ਮਿਲੋ ਉਹਨਾਂ ਨੂੰ, ਚੀਜ਼ ਦੇਖੋ, ਪਸੰਦ ਕਰੋ, ਫੇਰ ਜਾਓ ਕਿਸੇ ਕੋਲ ਹੋਰ।
ਹਾਂਜੀ, ਓਕੇ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।